ਨਸ਼ਾ ਤਸਕਰੀ ਕਰਨ ਵਾਲੇ ਦੋ ਸੱਕੇ ਭਰਾਵਾਂ ਦੇ ਘਰ ਚੱਲਿਆ ਅੰਮ੍ਰਿਤਸਰ ਪੁਲਿਸ ਦਾ ਪੀਲਾ ਪੰਜਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਜੋ ਕਿ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਘਰਾਂ ਦੇ ਉੱਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ, ਜੋ ਘਰ ਨਸ਼ਾ ਤਸਕਰੀ ਦੁਆਰਾ ਬਣਾਏ ਜਾਂਦੇ ਨੇ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਛੇਹਰਟਾ ਏਰੀਆ ਦੇ ਵਿੱਚ। ਦੱਸ ਦਈਏ ਕਿ ਹਰਗੋਬਿੰਦ ਐਵਨਿਊ ਸ਼ੇਰਸ਼ਾਹ ਸੂਰੀ ਰੋਡ ਤੇ ਤਿਰੇਂਕਾ ਵਾਲੀ ਗਲੀ ਦੇ ਵਿੱਚ ਦੋ ਸਕੇ ਭਰਾਵਾਂ ਦੀ ਕੋਠੀ ਨੂੰ, ਆਲੀਸ਼ਾਨ ਕੋਠੀ ਨੂੰ ਢਹਿ ਢੇਰੀ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ ਨਗਰ ਨਿਗਮ ਦੇ ਸਹਿਯੋਗ ਦੇ ਨਾਲ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ 150 ਗਜ਼ ਦੀ ਆਲੀਸ਼ਾਨ ਕੋਠੀ, ਜੋ ਕਿ ਦੋ ਸਕੇ ਭਰਾ ਆਕਾਸ਼ਦੀਪ ਸਿੰਘ ਅਤੇ ਸਤਿਆਜੀਤ ਸਿੰਘ ਸੱਤੀ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹਨਾਂ ਦੇ ਵੱਲੋਂ ਬਣਾਈ ਗਈ ਸੀ। ਤਾਂ ਅੱਜ ਮੌਕੇ ਤੇ ਪਹੁੰਚੇ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਦੱਸਿਆ ਕਿ ਹੁਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਜੋ ਵੀ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਇਹ ਤਸਵੀਰ ਜੋ ਹੈ ਇਹ ਸਾਫ਼ ਕਰ ਰਹੀ ਹੈ ਕਿ ਜਿਸ ਤਰ੍ਹਾਂ ਆਸ-ਪਾਸ ਦੇ ਲੋਕ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਇਸ ਨਸ਼ਾ ਤਸਕਰੀ ਕਰਨ ਵਾਲੇ ਤਸਕਰਾਂ ਦਾ ਘਰ ਜੋ ਹੈ ਢਹਿ ਢੇਰੀ ਕੀਤਾ ਗਿਆ ਹੈ, ਜਿਸ ਤੋਂ ਇੱਕ ਸੁਨੇਹਾ ਮਿਲਦਾ ਹੈ ਕਿ ਹੁਣ ਜੋ ਵੀ ਪੰਜਾਬ ਦੇ ਵਿੱਚ ਤਸਕਰੀ ਦਾ ਕੰਮ ਕਰੇਗਾ, ਉਸ ਤੋਂ ਆਪਣੇ ਘਰ ਕੰਸਟਰਕਸ਼ਨ ਦਾ ਕੰਮ ਕਰੇਗਾ ਜਾਂ ਬਣਾਏਗਾ, ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਇੱਕ ਵੱਡੀ ਕਾਰਵਾਈ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਛੇਹਰਟਾ ਏਰੀਆ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜੇਸੀਬੀ ਦੇ ਨਾਲ ਪੂਰਾ ਘਰ ਜੋ ਹੈ ਢਹਿ ਢੇਰੀ ਕਰ ਦਿੱਤਾ ਗਿਆ ਹੈ। ਇਸ ਆਲੀਸ਼ਾਨ ਕੋਠੀ ਨੂੰ ਜੋ ਹੈ ਢਾਹ ਦਿੱਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਆਸ-ਪਾਸ ਦੇ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਇਸ ਕਾਰਵਾਈ ਨੂੰ ਦੇਖਿਆ ਗਿਆ, ਉਹਨਾਂ ਨੂੰ ਇੱਕ ਵੱਡਾ ਸੁਨੇਹਾ ਦਿੱਤਾ ਗਿਆ ਹੈ ਕਿ ਜੋ ਵੀ ਲੋਕ ਨਸ਼ਾ ਤਸਕਰੀ ਦਾ ਤੁਹਾਡੇ ਆਸ-ਪਾਸ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਲਗਾਤਾਰ ਤਸਕਰਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ 'ਚੋਂ ਨਸ਼ਾ ਖਤਮ ਦੇ ਲਈ, ਤੇ ਉਸ ਦੇ ਵਿੱਚ ਹੀ ਇੱਕ ਵੱਡੀ ਕਾਰਵਾਈ ਅੱਜ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੇ ਇਸ ਦੇ ਨਾਲ ਹੀ ਵੱਡਾ ਸੁਨੇਹਾ ਜੋ ਹੈ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਗਿਆ ਕਿ ਹੁਣ ਤੱਕ 17 ਦੇ ਲਗਭਗ ਇਸ ਤਰ੍ਹਾਂ ਤਸਕਰਾਂ ਦੇ ਜੋ ਘਰ ਨੇ, ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ, ਡਿਮੋਲਿਸ਼ ਕੀਤਾ ਗਿਆ ਹੈ। ਤੇ ਅੱਜ ਜਿਹੜੀ ਵੱਡੀ ਕਾਰਵਾਈ ਛੇਹਰਟਾ ਏਰੀਆ ਦੇ ਵਿੱਚ ਕੀਤੀ ਗਈ ਹੈ, ਤਰੇਕਾਂ ਵਾਲੀ ਗਲੀ ਸ਼ੇਰਸ਼ਾਹ ਸੂਰੀ ਰੋਡ ਤੇ, ਜਿੱਥੇ ਇੱਕ ਆਲੀਸ਼ਾਨ ਕੋਠੀ ਨੂੰ, ਦੋ ਦੋ ਸੱਕੇ ਭਰਾਵਾਂ ਦੀ ਇਹ ਆਲੀਸ਼ਾਨ ਕੋਠੀ ਸੀ ਕਿ ਜੋ ਕਿ ਹੁਣ ਜੇਲ੍ਹ ਦੇ ਵਿੱਚ ਬੰਦ ਨੇ। FIR ਇਹਨਾਂ ਤੇ ਪਹਿਲਾਂ ਹੀ ਦਰਜ ਸੀ, ਲਗਾਤਾਰ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀ। ਕਾਫੀ ਮਾਤਰਾ ਦੇ ਵਿੱਚ ਇਹਨਾਂ ਕੋਲੋਂ ਹੈਰੋਇਨ ਜੋ ਹੈ ਉਹ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਆਰਡਰ ਆਏ ਸੀ ਕਿ ਇਹਨਾਂ ਦਾ ਘਰ ਜੋ ਹੈ ਢਹਿ ਢੇਰੀ ਕੀਤਾ ਜਾਵੇਗਾ।
ਆਹ ਜਿਹੜਾ ਮਕਾਨ ਆਪਾਂ ਦੇਖ ਰਹੇ ਹਾਂ, ਦੋ ਭਰਾ ਨੇ ਇਹ, ਆਕਾਸ਼ਦੀਪ ਸਿੰਘ ਤੇ ਸਤਵਿੰਦਰਪਾਲ ਸਿੰਘ ਸੱਤੀ। ਮੈਂ ਸਮਝਦਾ ਕਿ ਬਹੁਤ ਵੱਡਾ ਆਲੀਸ਼ਾਨ ਮਕਾਨ ਹੈ, ਬੜਾ ਸੋਲਿਡ ਸਟਰਕਚਰ ਤੇ ਬੜਾ ਮਤਲਬ ਸਾਰੀ ਸਪੇਸ ਕਵਰ ਕੀਤੀ ਹੋਈ ਹੈ, ਜਿੰਨਾ ਵੀ 150 ਗਜ਼ ਦਾ ਇਹ ਹੈਗਾ। ਤੇ ਇਹਦੇ 'ਚ ਜਿਹੜੀ ਡੈਮੋਲੀਸ਼ਨ ਦੇ ਉੱਤੇ ਮੈਂ ਆਪ ਖੁਦ ਆਇਆ ਔਰ ਤੁਸੀਂ ਦੇਖੋ ਕਿ ਸਾਰਾ ਡਿਸ਼ ਵਗੈਰਾ ਹੋਰ ਚੀਜ਼ਾਂ ਲੱਗੀਆਂ ਔਰ ਬੜੇ ਸੋਲਿਡ ਗੇਟ ਲੱਗੇ ਹੋਏ ਆ।
ਇਹ ਜਿਹੜਾ ਬੈਕਗ੍ਰਾਉਂਡ ਇਹਦਾ, ਆਕਾਸ਼ਦੀਪ ਜਿਹੜਾ ਹੈਗੇ, ਦੋਨੇ ਨਿਸ਼ਾਨ ਸਿੰਘ ਦੇ ਸਨ ਆਫ ਨੇ ਆਕਾਸ਼ਦੀਪ, ਆਕਾਸ਼ ਤੇ ਸਤਵਿੰਦਰਪਾਲ ਸੱਤੀ। ਇਹ ਜਿਹੜਾ ਛੇਹਰਟਾ ਏਰੀਏ ਦੇ ਵਿੱਚ ਆਪਾਂ ਜਿੱਥੇ ਕਾਲੋਨੀ 'ਚ ਖੜੇ ਆ, ਇਹਦੇ 'ਚ ਆਕਾਸ਼ਦੀਪ ਦੇ ਖਿਲਾਫ ਰਿਕਾਰਡ ਮੁਤਾਬਕ ਦੋ FIRਾਂ ਨੇ NDPS act ਦੀਆਂ। 2022 'ਚ ਪਹਿਲੀ FIR ਹੋਈ ਛੇਹਰਟੇ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਹੁਣ ਦੋਨੇ ਭਰਾਵਾਂ ਦੇ ਖਿਲਾਫ ਕਾਮਨ FIR ਹੈ, 4 ਕਿਲੋ 5 ਗ੍ਰਾਮ ਦੀ ਹੈ ਛੇਹਰਟੇ ਦੀ, 2024 ਦੇ ਹੈਗੀ ਹੈ 9 ਅਕਤੂਬਰ ਦੀ। ਤੇ ਜਿਹੜਾ ਸਤਵਿੰਦਰ ਸੱਤੀ ਹੈ, ਉਹ ਵੀ 21 ਤੋਂ ਕੰਮ ਕਰ ਰਿਹਾ, ਇਸ ਤੋਂ ਵੀ ਪਹਿਲਾਂ। ਉਹਦੇ ਖਿਲਾਫ ਛੇਹਰਟੇ ਦੇ ਵਿੱਚ ਇੱਕ FIR ਹੈ 30/8/2021 ਦੀ। FIR ਜਿਹੜੀ ਨੈਕਸਟ ਹੈਗੀ, ਉਹ ਕਾਮਨ ਹੈਗੀ ਇਹਨਾਂ ਦੀ 4 ਕਿਲੋ 5 ਗ੍ਰਾਮ ਦੀ 9/10 ਦੀ 24 ਦੀ। ਫਿਰ 18 ਦੇ ਵਿੱਚ ਵੀ ਉਹਦੇ ਖਿਲਾਫ ਤੇ 19 ਦੇ ਵਿੱਚ ਵੀ ਸਨੈਚਿੰਗ ਦੇ ਪਰਚੇ ਦਰਜ ਸੀ ਸਤਵਿੰਦਰ ਸੱਤੀ ਦੇ। ਇਸ ਤੋਂ ਇਲਾਵਾ ਪ੍ਰੀਵੈਂਟਿਵ ਐਕਸ਼ਨ ਵੀ ਇਹਨਾਂ ਤੇ ਕੀਤਾ ਗਿਆ ਤੇ ਇਹਦੇ ਨਾਲ ਇੱਕ ਬੜਾ ਕਲੀਅਰ ਮੈਸੇਜ ਜਾਂਦਾ ਕਿ ਸਾਰੇ ਲੋਕ, ਜਿਵੇਂ ਆਪਾਂ ਦੇਖ ਰਹੇ ਹਾਂ, ਕੋਠਿਆਂ ਤੇ ਚੜ੍ਹ ਕੇ ਵੀ ਦੇਖ ਰਹੇ ਨੇ ਔਰ ਡੈਮੋਲੀਸ਼ਨ ਇੱਥੇ ਚੱਲ ਰਹੀ ਹੈ, ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਂਦਾ ਔਰ ਬੜਾ ਇਹਦਾ ਵਧੀਆ ਅਸਰ ਜਾਂਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਵਾਕਈ ਸਿੰਬੋਲਿਕ ਤੇ ਵਿਜ਼ੀਬਲ ਦਿਖ ਰਿਹਾ ਕਿ ਜੇ ਅਸੀਂ ਇਲ ਗੋਟਨ ਮਨੀ ਨਾਲ, ਡਰੱਗ ਮਨੀ ਨਾਲ ਕੋਈ ਜਾਇਦਾਦ ਬਣਾ ਵੀ ਲੈਂਦੇ ਹਾਂ ਤਾਂ ਉਹਦਾ ਕੀ ਅਸਰ ਹੋਏਗਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਹੈ? ਕਿੱਥੋਂ ਰਹਿਣ ਵਾਲੇ ਸੀ, ਹੁਣ ਕਿਹੜੀ ਜਗ੍ਹਾ ਤੇ ਇਸ ਟਾਈਮ ਰਹਿ
ਹੁਣ ਇਸ ਵੇਲੇ ਜੇਲ੍ਹ 'ਚ ਨੇ ਜੀ ਦੋਨੋਂ ਭਰਾ। ਇਹ ਇੱਥੇ ਹੀ ਇਹਨਾਂ ਨੇ ਮਕਾਨ ਬਣਾਇਆ ਔਰ ਇਹਨਾਂ ਦੀ ਜੋ ਪਰਮਨੈਂਟ ਐਡਰੈਸ ਇੱਥੋਂ ਦਾ ਹੀ ਹੈਗਾ, ਤ੍ਰਿਕਾਂ ਵਾਲੀ ਗਲੀ, ਹਰਗੋਬਿੰਦਪੁਰਾ, ਨੀਅਰ ਡੇਰਾ ਰਾਧਾ ਸੁਆਮੀ, ਸ਼ੇਰਸ਼ਾਹ ਸੂਰੀ ਰੋਡ, ਛੇਹਰਟਾ। ਤੇ ਜਿਹੜੀ ਆਪਣੀ ਰਿਕਵਰੀਜ਼ ਨੇ ਹੁਣ ਟਿਲ ਡੇਟ ਇਸ ਸਾਲ ਦੀਆਂ, ਤੁਹਾਨੂੰ ਪਤਾ ਹੀ ਹੈ, 1393 ਬੰਦੇ ਜਿਹੜੇ ਕੇਸ ਦਰਜ ਕੀਤੇ ਗਏ ਨੇ, 2545 ਅਕਿਊਜ਼ਡ ਹੁਣ ਤੱਕ ਅਰੈਸਟ ਹੋ ਚੁੱਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੇ ਗਏ ਆ। 268 kilo 236 gram heroin, 35 kilo 646 kilo ਜਿਹੜੀ ਓਪੀਅਮ, 325 ਕਿਲੋ ਨਾਰਕੋਟਿਕ ਪਾਊਡਰ ਤੇ ਹੋਰ ਕੰਟਰਾਬੈਂਡਸ ਫੜੇ ਗਏ ਆ। ਤਕਰੀਬਨ 3 ਕਰੋੜ ਦੀ ਜਿਹੜੀ ਡਰੱਗ ਮਨੀ ਉਹ ਰਿਕਵਰ ਹੋ ਚੁੱਕੀ ਹੈ। 117 ਵਹੀਕਲ ਜਿਹੜੇ ਆ ਉਹ ਫੜੇ ਜਾ ਚੁੱਕੇ ਆ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਇਹਦਾ ਇੰਪੈਕਟ ਹੋ ਰਿਹਾ ਔਰ ਪਬਲਿਕ ਦਾ ਵੀ ਸਹਿਯੋਗ ਮਿਲ ਰਿਹਾ। ਇਸ ਤੋਂ ਇਲਾਵਾ ਅਸੀਂ ਜਿਹੜੇ ਐਡਿਕਟਸ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਵੀ ਦਾਖਲ ਪੁਲਿਸ ਕਰਾ ਰਹੀ ਹੈ, ਓਟ ਸੈਂਟਰਾਂ 'ਚ ਵੀ ਰਜਿਸਟਰ ਹੋ ਰਹੇ ਨੇ, ਪ੍ਰਾਪਰਟੀ ਫਰੀਜ਼ਿੰਗ ਵੀ ਹੋ ਰਹੀ ਹੈ। ਔਰ ਹੁਣ ਬਹੁਤ ਜਲਦੀ ਜਿਹੜਾ ਮਾਨਯੋਗ CM ਸਾਹਿਬ ਵੱਲੋਂ ਤੇ ਪੰਜਾਬ ਗਵਰਨਮੈਂਟ ਵੱਲੋਂ ਰਿਵਾਰਡ ਪਾਲਿਸੀ ਬਣਾਈ ਗਈ ਹੈ 1 ਸਪਟੈਂਬਰ ਤੋਂ ਜਿਹੜੀ ਲਾਗੂ, ਉਹਦੇ ਬੜੇ ਜਲਦੀ ਅਸੀਂ ਕੇਸ ਆਪਣੇ ਭੇਜ ਰਹੇ ਹਾਂ ਕਮਰਸ਼ੀਅਲ ਕੁਆਂਟੀਟੀ ਦੇ, ਜਿਨ੍ਹਾਂ 'ਚ ਸਾਡੇ ਮੁਲਾਜ਼ਮਾਂ ਨੂੰ ਤੇ ਸੋਰਸਸ ਨੂੰ ਵੀ ਜਿਹੜਾ ਵਾਜਬ ਜਿਹੜਾ ਇਨਾਮ ਹੈ ਸਰਕਾਰ ਵੱਲੋਂ ਜੋ ਮੁਹੱਈਆ ਕਰਾਇਆ ਗਿਆ, ਉਹ ਜਲਦੀ ਮਿਲੇਗਾ, ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂ।
ਸਰ, ਕਿਹੜੀ ਜਗ੍ਹਾ ਤੋਂ ਹੈਰੋਇਨ ਲੈ ਕੇ ਆਉਂਦੇ ਸੀ, ਕਿੱਥੋਂ ਅੱਗੇ ਸਪਲਾਈ ਕਰਦੇ ਸੀ, ਕਿੰਨੀ ਜਗ੍ਹਾ ਤੇ ਸਪਲਾਈ ਕਰ ਚੁੱਕੇ ਤੱਕ?
ਦੇਖੋ, 4 ਕਿਲੋ ਜਿਹੜਾ ਉਹ ਆਉਂਦਾ ਤਾਂ ਕ੍ਰਾਸ ਬਾਰਡਰ ਹੀ ਹੈ, ਤੇ ਬਾਕੀ ਇਹਨਾਂ ਦੇ ਉਸ ਕੇਸ ਦੇ ਵਿੱਚ ਸਾਰੇ ਬੈਕਵਰਡ ਫਾਰਵਰਡ ਲਿੰਕੇਜ 'ਚ ਹੋਰ ਲੋਕੀ ਵੀ ਅਰੈਸਟ ਆਲਰੇਡੀ ਹੋ ਚੁੱਕੇ ਆ।
ਸਰ, ਇੱਕੋ ਘਰ ਹੈ ਜੀ ਇਹਨਾਂ ਦਾ ਵਾਲਾ?
ਆ ਇਹੀ ਹੈ ਮੇਨ ਇੱਥੇ ਜਿਹੜਾ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਮਤਲਬ ਵਧੀਆ ਬਣਾਇਆ ਹੋਇਆ ਇਹਨਾਂ ਨੇ ਔਰ ਮੈਂ ਸਮਝਦੇ ਆ ਕਿ ਇਹ ਕਾਲੋਨੀ ਵੀ ਕਾਫੀ ਅੱਛੀ ਮੈਨੂੰ ਲੱਗ ਰਹੀ ਹੈ, ਜਿੱਦਾਂ ਲੋਕਾਂ ਦੀ ਇੱਥੇ ਰਿਹਾਇਸ਼ ਹੈਗੀ ਹੈ। ਸੋ ਇਹ ਬੜਾ ਸਟਰੋਂਗ ਮੈਸੇਜ ਹੈ ਐਂਡ ਮੈਨੂੰ ਲੱਗਦਾ ਕਿ ਇਹਦਾ ਇਫੈਕਟ ਆਏਗਾ।
ਸਰ, ਅੱਜ ਦੇ ਜ਼ਮਾਨੇ ਦੇਖੀਏ, ਛੋਟੇ ਛੋਟੇ ਬੱਚੇ ਵੀ ਅੱਜ ਕੱਲ੍ਹ ਨਸ਼ਾ ਕਰਦੇ ਪਏ ਨੇ, ਉਹੀ ਪੁੜੀਆਂ ਗਾਂਹ ਵੇਚਦੇ ਪਏ ਨੇ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ, ਨੌਜਵਾਨਾਂ ਨੂੰ ਤਾਂ ਬੜਾ ਕਲੀਅਰ ਮੈਸੇਜ ਹੈ ਕਿ ਦੇਖੋ, ਤੁਸੀਂ ਆਪਣੀ ਜ਼ਿੰਦਗੀ ਖਰਾਬ ਨਾ ਕਰੋ ਛੋਟੇ ਲਾਲਚ ਚ ਆ ਕੇ ਔਰ ਦੋਸਤਾਂ ਜਿਹੜੇ ਤੁਹਾਡੇ ਨਾਲ ਮੰਡਲੀ ਹੈ ਤੁਹਾਡੀ ਦੋਸਤਾਂ ਦੀ, ਉਹਦੇ ਗੱਲਾਂ ਬਾਤਾਂ 'ਚ ਆ ਕੇ ਬੱਚੇ ਬਹਿਕਾਵੇ 'ਚ ਆ ਜਾਂਦੇ ਆ। ਇੱਕ ਵਾਰੀ ਲੱਗ ਜਾਂਦੇ ਆ, ਫਿਰ ਮੁੜ ਕੇ ਨਿਕਲਣਾ ਮੁਸ਼ਕਲ ਹੈ, ਮੁੜ ਕੇ ਉਹਨਾਂ ਨੂੰ ਟਰੈਪ ਕਰ ਲਿਆ ਜਾਂਦਾ। ਸੋ ਉਹਨਾਂ ਵਾਸਤੇ ਤਾਂ ਇਹੀ ਹੈ ਕਿ ਆਪਣੀ ਤੁਸੀਂ ਪੜ੍ਹਾਈ ਕਰੋ, ਉਸ ਤੋਂ ਬਾਅਦ ਮਿਹਨਤ ਕਰਕੇ ਆਪਣੀ ਕਮਾਈ ਕਰੋ, ਉਹਦੇ 'ਚ ਹੀ ਤੁਹਾਡੇ ਬਰਕਤ ਹੈ ਔਰ ਜਿਹੜੀ ਗੈਰ ਕਾਨੂੰਨੀ ਚੀਜ਼ਾਂ ਉਹਨਾਂ ਦਾ ਹਸ਼ਰ ਇਦਾਂ ਹੀ ਹੁੰਦਾ ਜੋ ਅੱਜ ਦੇਖ ਰਹੇ ਹਾਂ।
ਠੀਕ ਹੈ।